ਜੇ ਦਰਦ ਮਿਲੇ ਤਾਂ ਹਮਦਰਦ ਮਿਲ ਜਾਵੇ ਤਾਂ ਕਿੰਨਾ ਚੰਗਾ ਹੋਵੇ। ਜਦੋਂ ਦਰਦ ਮਿਲੇ ਤੇ ਹਮਦਰਦ ਮਿਲ ਜਾਵੇ ਤਾਂ ਕਿੰਨਾ ਚੰਗਾ ਹੋਵੇ। ਦਿਲ ਦੇ ਰੋਗ ਦੀ ਜੇ ਨਬਜ਼ ਮਿਲ ਜਾਵੇ ਤਾਂ ਕਿੰਨਾ ਚੰਗਾ ਹੋਵੇ। ਦਿਲ ਦੇ ਰੋਗ ਦੀ ਜੇ ਨਬਜ਼ ਮਿਲ ਜਾਵੇ ਤਾਂ ਕਿੰਨਾ ਚੰਗਾ ਹੋਵੇ। ਜਦੋਂ ਦਰਦ ਮਿਲੇ ਤੇ ਹਮਦਰਦ ਮਿਲ ਜਾਵੇ ਤਾਂ ਕਿੰਨਾ ਚੰਗਾ ਹੋਵੇ। ਉਹਨਾਂ ਲਈ ਇੱਕ ਚੰਗਾ ਦੋਸਤ ਕਹਿ ਕੇ, ਉਹਨਾਂ ਲਈ ਇੱਕ ਚੰਗਾ ਦੋਸਤ ਕਹਿ ਕੇ ਭੁੱਲ ਜਾਣਾ ਬੜਾ ਆਸਾਨ ਸੀ। ਪੀੜਾਂ ਸੰਗ ਜਿਉਣ ਦੀ ਜੇ ਮਰਜ਼ ਮਿਲ ਜਾਵੇ ਤਾਂ ਕਿੰਨਾ ਚੰਗਾ ਹੋਵੇ। ਪੀੜਾਂ ਸੰਗ ਜਿਉਣ ਦੀ ਜੇ ਮਰਜ਼ ਮਿਲ ਜਾਵੇ ਤਾਂ ਕਿੰਨਾ ਚੰਗਾ ਹੋਵੇ। ਜਦੋਂ ਦਰਦ ਮਿਲੇ ਤੇ ਹਮਦਰਦ ਮਿਲ ਜਾਵੇ ਤਾਂ ਕਿੰਨਾ ਚੰਗਾ ਹੋਵੇ। ਦਿਲ ਦੇ ਰੋਗ ਦੀ ਜੇ ਨਬਜ਼ ਮਿਲ ਜਾਵੇ ਤਾਂ ਕਿੰਨਾ ਚੰਗਾ ਹੋਵੇ, ਤਾਂ ਕਿੰਨਾ ਚੰਗਾ ਹੋਵੇ। ਵਾਹ ਓ ਮਾਲਕਾ, ਸਾਨੂੰ ਦੁਨੀਆ ਦੇ ਝਮੇਲਿਆਂ 'ਚ ਉਲਝਾਈ ਜਾਂਦਾ ਏ। ਵਾਹ ਓ ਮਾਲਕਾ, ਸਾਨੂੰ ਦੁਨੀਆ ਦੇ ਝਮੇਲਿਆਂ ਵਿੱਚ ਉਲਝਾਈ ਜਾਂਦਾ ਏ। ਬਸ ਜ਼ਿੰਦਗੀ ਜਿਉਣ ਲਈ ਰਾਜੇ ਇੱਕ ਗਰਜ਼ ਮਿਲ ਜਾਵੇ ਤਾਂ ਕਿੰਨਾ ਚੰਗਾ ਹੋਵੇ। ਜ਼ਿੰਦਗੀ ਜਿਉਣ ਲਈ ਸਿਰਫ ਇੱਕ ਗਰਜ਼ ਮਿਲ ਜਾਵੇ ਤਾਂ ਕਿੰਨਾ ਚੰਗਾ ਹੋਵੇ। ਜਦੋਂ ਦਰਦ ਮਿਲੇ ਤੇ ਹਮਦਰਦ ਮਿਲ ਜਾਵੇ ਤਾਂ ਕਿੰਨਾ ਚੰਗਾ ਹੋਵੇ। ਦਿਲ ਦੇ ਰੋਗ ਦੀ ਜੇ ਨਬਜ਼ ਮਿਲ ਜਾਵੇ ਤਾਂ ਕਿੰਨਾ ਚੰਗਾ ਹੋਵੇ, ਤਾਂ ਕਿੰਨਾ ਚੰਗਾ ਹੋਵੇ। ਦਿਲ ਦੇ ਰੋਗ ਦੀ ਜੇ ਮਰਜ਼ ਮਿਲ ਜਾਵੇ ਤਾਂ ਕਿੰਨਾ ਚੰਗਾ ਹੋਵੇ।
ਕਲਮ ਅਤੇ ਆਵਾਜ਼ jR Singh.